ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ, ਕਿਸਾਨ ਆਗੂਆਂ ਦੀਆਂ ਜਾਇਦਾਦਾਂ ਦੀ ਹੋਵੇਗੀ ਜਾਂਚ, ਤੇਰੇ 'ਚ ਜੁਰਤ ਹੈ ਤੇ ਕਰਕੇ ਦੱਸ। ਦੂਜਾ ਉਹਨੇ ਲਿਖਿਆ, ਜਿਮਨੀ ਚੋਣ ਤੋਂ ਬਾਅਦ ਜ਼ਮੀਨਾਂ ਦੀ ਕਰਾਵਾਂਗੇ ਜਾਂਚ, ਤੈਨੂੰ ਰੋਕਿਆ ਕਿਹਨੇ ਜਿਮਨੀ ਚੋਣਾਂ ਦੇ ਵਿੱਚ ਕਰਵਾ। ਤੀਜਾ ਕਹਿੰਦਾ, ਕਿਸਾਨ ਲੀਡਰ ਬਣਨ ਤੋਂ ਬਾਅਦ ਦੀ ਕਰਾਵਾਂਗੇ ਸੰਪਤੀ ਦੀ ਜਾਂਚ, ਤੂੰ ਆਪਣੀ ਵੀ ਕਰਵਾ। ਸਭ ਤੋਂ ਪਹਿਲਾਂ ਆਪਣੀ ਕਰਵਾ, ਉਹਦੇ ਬਾਅਦ ਦੂਸਰੇ ਦੀ ਕਰਵਾ। ਆੜ੍ਹਤੀ ਤੇ ਸ਼ੈਲਰ ਮਾਲਕ ਬਣੇ ਹੋਏ ਨੇ ਕਿਸਾਨਾਂ ਦੇ ਲੀਡਰ। ਦੱਸੋ ਵੀ ਤੁਸੀਂ ਤਾਂ ਰੋਂਦੇ ਫਿਰਦੇ ਹੋ ਕਿ ਇਹਨਾਂ ਚੋਂ ਹੈ ਕੋਈ ਕਿਸਾਨ ਲੀਡਰ? ਇਹ ਕਾਂਗਰਸ ਦੇ ਲੀਡਰ ਤੇ ਜ਼ਰੂਰ ਹੈਗੇ ਨੇ। ਪੰਜਵਾਂ ਉਹਨੇ ਲਿਖਿਆ, ਕਿਸਾਨ ਲੀਡਰ ਖਾਦ ਦੀ ਲੁੱਟ ਰਹੇ ਨੇ ਟ੍ਰੇਨਾਂ। ਚਮਚਾ ਖਾਦ ਦਾ ਨਹੀਂ ਮਿਲਦਾ, ਸ਼ਰਮ ਕਰ ਓਏ ਬਿੱਟੂ। ਤੇ ਡਰ ਡੁਰ ਆਪਣੇ ਇਲਾਕੇ 'ਚ ਤੇ ਵੈਸੇ ਹੀ ਡਰ ਹੈ ਨਹੀਂ, ਹੈਗਾ ਡਰ ਵੀ ਕਿਸੇ ਨੂੰ? ਇਹਨੂੰ Kejriwal ਨੂੰ ਚੈਲੰਜ ਕਰਦਾ, ਲਾਲਾ ਜੀ, ਜੇ ਤੁਹਾਡੇ 'ਚ ਜੁਰਤ ਹੈਗੀ ਆ, ਤੂੰ ਤੇ ਜੇਲ੍ਹ 'ਚ ਰਹਿ ਕੇ ਆਇਆ, ਬੇਈਮਾਨੀ ਦੀ ਕਰਪਸ਼ਨ ਦੇ ਵਿੱਚ ਤੂੰ ਜੇਲ੍ਹ 'ਚ ਰਿਹਾ। ਤੇਰਾ ਡਿਪਟੀ ਸੀਐਮ ਜੇਲ੍ਹ 'ਚ ਆ, ਉਹਦੀ ਵੀ ਹੁਣ ਜ਼ਮਾਨਤ ਹੋਈ ਆ। ਤੇਰਾ ਸਤਿੰਦਰ ਜੈਨ ਜੇਲ੍ਹ ਮੰਤਰੀ ਜਿਹੜਾ ਸੀ, 2.5 ਸਾਲ ਜੇਲ੍ਹ 'ਚ ਰਿਹਾ ਤੇ ਤੈਨੂੰ ਹੁਣ ਮੋਦੀ ਨੇ ਕੱਢਿਆ, ਉਹਦੇ ਅੱਗੇ ਹੱਥ ਜੋੜੇ। ਤੇਰੇ 30 ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਤੇ ਜੇ ਬੰਦੇ ਦਾ ਪੁੱਤ ਸੀ ਤੇ ਰੰਧਾਵੇ ਦੀ ਕੱਢਣੀ ਸੀ ਕਰਪਸ਼ਨ। ਤੈਨੂੰ ਮੈਂ ਦੱਸਦਾ ਕਿ ਕਿਵੇਂ ਆ। ਕਹਿੰਦਾ, आप बेईमान रंधावा को चुनना चाहते हैं कि ईमानदार को? ਇੱਕ ਰੰਧਾਵਾ ਬੇਈਮਾਨ। ਉਹ ਤੇਰਾ ਤੇ ਜਿਹੜਾ ਤੁਰਿਆ ਫਿਰਦਾ, ਜਿਹਨੂੰ ਅਜੇ ਮਿਲਿਆ ਕੱਖ ਨਹੀਂ, ਉਹਦੀਆਂ ਇੱਟਾਂ ਕੱਢ, ਥਰਡ ਕਲਾਸ ਇੱਟਾਂ ਜਿਹੜੀਆਂ ਨੇ ਪਿੰਡਾਂ ਨੂੰ ਸਪਲਾਈ ਕਰ ਰਿਹਾ, ਉਹਦੇ ਪਿੰਡ 'ਚ ਹੀ ਵੇਖ ਲਾ। ਮੇਰਾ ਇਹਨੂੰ ਚੈਲੰਜ ਆ ਭਗਵੰਤ ਮਾਨ ਨੂੰ ਤੇ ਇਹਨੂੰ Kejriwal ਨੂੰ, ਜੇ ਬੰਦੇ ਦੇ ਪੁੱਤ ਓ, ਆ ਜਾਓ ਸ਼ਾਹਪੁਰ ਜਾਜਨ ਦੇ ਵਿੱਚ ਹੀ ਫੈਸਲਾ ਹੋ ਜਾਏਗਾ ਕਿ ਬੇਈਮਾਨ ਕੌਣ ਹੈ ਤੇ ਇਮਾਨਦਾਰ ਕੌਣ।